ਇਸ ਦੁਨੀਆ ਵਿੱਚ ਤੁਹਾਡੇ ਹੱਥੋਂ ਤਾਂ ਕੋਈ ਖੋਹ ਸਕਦਾ ਹੈ, ਪਰ ਤੁਹਾਡੀ ਕਿਸਮਤ ਦਾ ਲਿਖਿਆ ਕੋਈ ਨਹੀਂ ਖੋਹ ਸਕਦਾ। ਇੱਕ ਰਾਜ ਦਰਬਾਰ ਵਿੱਚ ਇੱਕ ਰਾਜਗੁਰੂ ਸੀ। ਉਹ ਦਰਬਾਰ ਵਿੱਚ ਬਹੁਤ ਘੱਟ ਆਉਂਦੇ ਸੀ, ਕਿਉਂਕਿ ਉਹ ਨਦੀ ਕਿਨਾਰੇ ਇੱਕ ਸਕੂਲ ਵਿੱਚ ਪਿੰਡ ਦੇ ਬੱਚਿਆਂ ਨੂੰ ਪੜ੍ਹਾਉਂਦੇ ਸੀ। ਇੱਕ ਦਿਨ ਉਹ ਰਾਜ ਦਰਬਾਰ ਵਿੱਚ ਆਏ ਤਾਂ ਰਾਜਾ ਬਹੁਤ ਚਿੰਤਾ ਵਿੱਚ ਸੀ। ਰਾਜੇ ਨੇ ਦੱਸਿਆ ਕਿ ਮੇਰੀ ਚਿੰਤਾ ਦਾ ਕਾਰਨ ਮੇਰੀ ਬੇਟੀ ਦਾ ਵਿਆਹ ਹੈ। ਬੇਟੀ ਵਿਆਹ ਦੇ ਯੋਗ ਹੋ ਗਈ ਹੈ, ਪਰ ਕੋਈ ਯੋਗ ਵਰ ਨਹੀਂ ਮਿਲ ਰਿਹਾ। ਗੁਰੂ ਜੀ ਨੇ ਜਦੋਂ ਰਾਜਕੁਮਾਰੀ ਦੀ ਕੁੰਡਲੀ ਦੇਖੀ ਤਾਂ ਉਹ ਹੈਰਾਨ ਰਹਿ ਗਏ। ਉਸ ਦੀ ਕਿਸਮਤ ਤਾਂ ਬਹੁਤ ਚੰਗੀ ਸੀ। ਲਿਖਿਆ ਸੀ ਕਿ ਜਿਸ ਨਾਲ ਵੀ ਉਸ ਦਾ ਵਿਆਹ ਹੋਵੇਗਾ, ਉਹ ਰਾਜੇ ਤੋਂ ਮਹਾਰਾਜਾ ਤੇ ਫਿਰ ਸਮਰਾਟ ਬਣ ਜਾਏਗਾ। ਇਹ ਦੇਖ ਕੇ ਗੁਰੂ ਜੀ ਦੇ ਮਨ ਵਿੱਚ ਲਾਲਚ ਤੇ ਬੁਰਾਈ ਆ ਗਈ। ਉਹਨਾਂ ਨੇ ਸੋਚਿਆ ਕਿ ਕਿਉਂ ਨਾ ਮੈਂ ਇਸ ਨਾਲ ਵਿਆਹ ਕਰਾ ਲਵਾਂ ਤਾਂ ਜੋ ਮੇਰੀ ਕਿਸਮਤ ਚਮਕ ਜਾਵੇ। ਉਹਨਾਂ ਨੇ ਰਾਜੇ ਨੂੰ ਝੂਠ ਬੋਲਿਆ, ਰਾਜਾ ਸਾਹਿਬ, ਬੇਟੀ ਦੀ ਕੁੰਡਲੀ ਵਿੱਚ ਦੋਸ਼ ਹੈ। ਜੇ ਤੁਸੀਂ ਇਸ ਦਾ ਵਿਆਹ ਕੀਤਾ ਤਾਂ ਤੁਹਾਡੇ ਖਾਨਦਾਨ ਦਾ ਨਾਸ਼ ਹੋ ਜਾਏਗਾ। ਇਸ ਦਾ ਇੱਕ ਹੀ ਉਪਾਅ ਹੈ, ਇਸ ਕੰਨਿਆ ਨੂੰ ਹੀਰੇ ਜਵਾਹਰਾਤ ਸਮੇਤ ਇੱਕ ਵੱਡੇ ਬਕਸੇ ਵਿੱਚ ਬਿਠਾ ਕੇ ਨਦੀ ਵਿੱਚ ਵਹਾ ਦਿਓ। ਜਿਸ ਕੋਲ ਇਹ ਬਕਸਾ ਪਹੁੰਚੇਗਾ, ਉਸ ਦਾ ਭਾਗ ਉਦੇ ਹੋ ਜਾਏਗਾ। ਰਾਜਾ ਗੁਰੂ ਦੀ ਚਾਲ ਵਿੱਚ ਫਸ ਗਿਆ। ਉਸਨੇ ਭਾਰੀ ਮਨ ਨਾਲ ਆਪਣੀ ਧੀ ਨੂੰ ਬਕਸੇ ਵਿੱਚ ਬੰਦ ਕਰਕੇ ਨਦੀ ਵਿੱਚ ਵਹਾ ਦਿੱਤਾ। ਗੁਰੂ ਜੀ ਭੱਜ ਕੇ ਆਪਣੇ ਸਕੂਲ ਪਹੁੰਚੇ ਤੇ ਬੱਚਿਆਂ ਨੂੰ ਕਿਹਾ, ਅੱਜ ਛੁੱਟੀ ਹੈ, ਨਦੀ ਕਿਨਾਰੇ ਜਾਓ, ਉੱਥੋਂ ਮੇਰਾ ਇੱਕ ਬਕਸਾ ਵਹਿ ਕੇ ਆਏਗਾ, ਉਸ ਨੂੰ ਚੁੱਕ ਕੇ ਮੇਰੇ ਕਮਰੇ ਵਿੱਚ ਰੱਖ ਦੇਣਾ। ਮੈਂ ਅੰਦਰ ਜਾ ਰਿਹਾ, ਬਾਹਰੋਂ ਦਰਵਾਜ਼ਾ ਲਗਾ ਦੇਣਾ। ਮੈਂ ਚਾਹੇ ਜਿੰਨਾ ਮਰਜ਼ੀ ਚੀਕਾਂ ਚਿੱਲਾਵਾਂ, ਦਰਵਾਜ਼ਾ ਨਾ ਖੋਲ੍ਹਣਾ। ਬੱਚਿਆਂ ਨੇ ਕਿਹਾ, ਗੁਰੂ ਜੀ ਠੀਕ ਹੈ। ਪਰ Kismat Di Khed ਦੇਖੋ, ਨਦੀ ਦੇ ਦੂਜੇ ਕਿਨਾਰੇ ਇੱਕ ਦੂਜੇ ਰਾਜ ਦਾ ਰਾਜਕੁਮਾਰ ਸ਼ਿਕਾਰ ਖੇਡਣ ਆਇਆ ਹੋਇਆ ਸੀ। ਉਸਨੇ ਬਕਸਾ ਦੇਖਿਆ ਤੇ ਸਿਪਾਹੀਆਂ ਨੂੰ ਕਹਿ ਕੇ ਕਢਵਾ ਲਿਆ। ਬਕਸਾ ਖੋਲ੍ਹਣ ਤੇ ਅੰਦਰੋਂ ਸੁੰਦਰ ਰਾਜਕੁਮਾਰੀ ਨਿਕਲੀ। ਰਾਜਕੁਮਾਰੀ ਨੇ ਸਾਰੀ ਗੱਲ ਦੱਸੀ। ਰਾਜਕੁਮਾਰ ਨੇ ਉਸ ਨਾਲ ਉੱਥੇ ਹੀ ਵਿਆਹ ਕਰ ਲਿਆ। ਹੁਣ ਖਾਲੀ ਬਕਸਾ ਵਹਾਉਣਾ ਠੀਕ ਨਹੀਂ ਸੀ। ਇਸ ਲਈ ਰਾਜਕੁਮਾਰ ਨੇ ਜੰਗਲ ਵਿੱਚੋਂ ਫੜਿਆ ਇੱਕ ਜਿੰਦਾ ਭਾਲੂ ਉਸ ਬਕਸੇ ਵਿੱਚ ਬੰਦ ਕਰ ਦਿੱਤਾ। ਉੱਧਰ ਗੁਰੂ ਜੀ ਦੇ ਚੇਲਿਆਂ ਨੇ ਉਹੀ ਬਕਸਾ ਨਦੀ ਵਿੱਚੋਂ ਕੱਢਿਆ ਤੇ ਗੁਰੂ ਜੀ ਦੇ ਕਮਰੇ ਵਿੱਚ ਰੱਖ ਕੇ ਬਾਹਰੋਂ ਕੁੰਡੀ ਲਗਾ ਦਿੱਤੀ। ਗੁਰੂ ਜੀ ਬਹੁਤ ਉਤਸ਼ਾਹਿਤ ਸਨ। ਉਹਨਾਂ ਨੇ ਜਿਵੇਂ ਹੀ ਬਕਸਾ ਖੋਲ੍ਹਿਆ, ਅੰਦਰੋਂ ਭਾਲੂ ਨਿਕਲਿਆ ਤੇ ਉਹਨਾਂ ਤੇ ਹਮਲਾ ਕਰ ਦਿੱਤਾ। ਗੁਰੂ ਜੀ ਚੀਕਦੇ ਰਹੇ, ਬਚਾਓ ਬਚਾਓ। ਪਰ ਬੱਚਿਆਂ ਨੇ ਸੋਚਿਆ ਕਿ ਗੁਰੂ ਜੀ ਨੇ ਤਾਂ ਪਹਿਲਾਂ ਹੀ ਮਨ੍ਹਾ ਕੀਤਾ ਸੀ, ਇਸ ਲਈ ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਗੁਰੂ ਜੀ ਨੂੰ ਸਮਝ ਆ ਗਿਆ ਕਿ ਉਹਨਾਂ ਦੇ ਲਾਲਚ ਨੇ ਉਹਨਾਂ ਦਾ ਅੰਤ ਕਰ ਦਿੱਤਾ ਹੈ।
ਮਰਨ ਤੋਂ ਪਹਿਲਾਂ ਉਹਨਾਂ ਨੇ ਬਲੈਕ ਬੋਰਡ ਤੇ ਲਿਖਿਆ, ਪਰਮਾਤਮਾ ਦੀ ਇੱਛਾ ਹੀ ਸਭ ਤੋਂ ਵੱਡੀ ਹੈ। ਜੋ ਲਿਖਿਆ ਸੀ ਉਹੀ ਹੋਇਆ। ਰਾਜਕੁਮਾਰੀ ਰਾਜਕੁਮਾਰ ਕੋਲ ਪਹੁੰਚ ਗਈ ਤੇ ਲਾਲਚੀ ਗੁਰੂ ਨੂੰ ਭਾਲੂ ਖਾ ਗਿਆ। ਇਸ ਕਹਾਣੀ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਹੈ, ਜੋ ਤੁਹਾਡੇ ਨਸੀਬ ਵਿੱਚ ਲਿਖਿਆ ਹੈ, ਉਹ ਤੁਹਾਨੂੰ ਮਿਲ ਕੇ ਹੀ ਰਹੇਗਾ। ਜੇਕਰ ਤੁਹਾਡੀਆਂ ਬੁਰਾਈਆਂ ਤੇ ਲਾਲਚ ਤੁਹਾਡੇ ਤੇ ਹਾਵੀ ਹੋ ਜਾਣ ਤਾਂ ਤੁਹਾਡਾ ਪਤਨ ਨਿਸ਼ਚਿਤ ਹੈ। ਕਦੇ ਵੀ ਕਿਸੇ ਦਾ ਬੁਰਾ ਕਰਕੇ ਆਪਣਾ ਭਲਾ ਕਰਨ ਦੀ ਕੋਸ਼ਿਸ਼ ਨਾ ਕਰੋ।